ਸੰਘਣੇ ਨੂੰ ਆਖਿਆ ਜਾਂਦਾ ਹੈ। ਬਹੁਤ ਸੰਘਣਾ। ਸੰਘਣਾ ਕੀ ਹੁੰਦਾ? ਜੰਗਲ। ਕਿਉਂਕਿ ਬਾਗ ਸੰਘਣਾ ਨਹੀਂ ਹੁੰਦਾ। ਚਾਹੇ ਬਾਗ 'ਚ ਵੀ ਦਰਖਤ ਹੁੰਦੇ ਨੇ, ਜੰਗਲ 'ਚ ਵੀ ਦਰਖਤ ਹੀ ਹੁੰਦੇ ਨੇ, ਪਰ ਬਾਗ ਦਾ ਫਰਕ ਹੈ। ਬਾਗ ਕਿਸੇ ਤਰੀਕੇ ਨਾਲ ਹੁੰਦਾ, ਲਾਈਨ 'ਚ ਹੁੰਦਾ। ਬਾਗ 'ਚ ਲੰਘਣਾ ਸੌਖਾ ਹੁੰਦਾ, ਬਾਗ 'ਚ ਰਾਹ ਛੱਡੇ ਹੁੰਦੇ ਨੇ, ਜੰਗਲ 'ਚ ਕੋਈ ਰਾਹ ਨਹੀਂ ਹੁੰਦਾ। ਜੰਗਲ ਇੱਕ ਦੂਜੇ ਨੂੰ ਮਾਰਦਾ ਰਹਿੰਦਾ, ਛੋਟੇ ਦਰਖਤਾਂ ਨੂੰ ਹੋਣ ਨਹੀਂ ਦਿੰਦਾ, ਤੇ ਬਾਗ ਇੱਕ ਦੂਜੇ ਨੂੰ ਦਬਦਾ ਨਹੀਂ, ਕਿਉਂਕਿ ਉਹ ਆਪਣੀ ਆਪਣੀ ਥਾਂ ਤੇ ਲਾਇਆ ਹੁੰਦਾ ਬੂਟਾ। ਆਪਾਂ ਕਹਿੰਦੇ ਹਾਂ ਦੁਨੀਆ ਜੰਗਲ ਬਣਿਆ ਪਿਆ, ਇਸ ਲਈ ਕਹਿੰਦੇ ਹਾਂ ਵੀ ਜੰਗਲ ਬਣਿਆ ਪਿਆ, ਇਹ ਛੋਟਿਆਂ ਨੂੰ ਦੁਨੀਆ ਉੱਠਣ ਨਹੀਂ ਦਿੰਦੀ, ਠੱਗਦੀ ਹੈ, ਮਾਰਦੀ ਹੈ, ਲੁੱਟਦੀ ਹੈ। ਵੱਡੇ ਵੱਡੇ ਹੋਈ ਜਾਂਦੇ ਨੇ, ਛੋਟੇ ਖਤਮ ਹੋਈ ਜਾਂਦੇ ਨੇ। ਇਸੇ ਕਰਕੇ ਆਪਾਂ ਨੂੰ ਕਹਿਣਾ ਪੈਂਦਾ ਵੀ ਦੁਨੀਆ ਵੀ ਜੰਗਲ ਹੀ ਹੈ। ਗਹਿਬਰ ਵਨ, ਘੋਰ ਗਹਿਬਰ। ਘੋਰ ਗਹਿਬਰ ਭਾਵ ਕਿ ਬਹੁਤ ਸੰਘਣਾ ਜੰਗਲ, ਬਹੁਤ ਭਿਆਨਕ ਜੰਗਲ, ਜਿਹਦੇ ਚੋਂ ਵੜਨ ਲਈ ਸਾਨੂੰ ਡਰ ਲੱਗਦਾ ਹੋਵੇ, ਕੋਲ ਲੰਘਣ ਤੋਂ ਵੀ ਡਰਦੇ ਹੋਏ, ਵਿੱਚ ਤਾਂ ਕੀ ਵੜਨਾ। ਸੋ ਗੁਰੂ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਭਾਈ ਇਹ ਸੰਸਾਰ ਵੀ ਬਹੁਤ ਭਿਆਨਕ ਸੰਘਣਾ ਜੰਗਲ ਹੈ। ਭਿਆਨਕ ਸੰਘਣਾ ਜੰਗਲ ਹੈ ਬਹੁਤ ਜ਼ਿਆਦੇ। ਕਹਿੰਦੇ ਇੱਥੇ ਮਨੁੱਖ ਦੇ ਹਿਰਦੇ ਘਰ ਨੂੰ ਮਨੁੱਖ ਦਾ ਆਪਣਾ ਹੀ ਚੋਰ ਮਨ ਲੁੱਟੀ ਜਾ ਰਿਹਾ ਹੈ। ਮਨੁੱਖ ਦੇ ਆਪਣੇ ਘਰ ਨੂੰ ਮਨੁੱਖ ਦਾ ਆਪਦਾ ਹੀ ਮਨ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਨਾਲ ਪਿਆਰ ਪਾ ਕੇ ਆਪਦਾ ਮਨ ਹੀ ਦੁਖੀ ਕਰੀ ਜਾ ਰਿਹਾ, ਕਿਉਂਕਿ ਅਸੀਂ ਮਨ ਮਗਰ ਲੱਗੇ ਹੋਏ ਹਾਂ। ਮਨ ਦੁਨਿਆਵੀ ਰਸਾਂ ਦਾ ਭੋਗੀ ਹੈ। ਮਨ ਦੁਨੀਆ ਨਾਲ ਚੱਲ ਕੇ ਬਾਹਲਾ ਖੁਸ਼ ਹੈ, ਪਰਮਾਤਮਾ ਨਾਲ ਚੱਲ ਕੇ ਘੱਟ ਖੁਸ਼ ਹੈ। ਦੁਨੀਆ ਵਾਲੇ ਪਾਸੇ ਬਾਹਲਾ ਚੱਲਦਾ ਮਨ, ਕਿਉਂਕਿ ਮਨ ਸਵਾਦ ਲੈਂਦਾ ਵਿਕਾਰਾਂ ਚੋਂ, ਦੁਨੀਆ ਦੀਆਂ ਗੱਲਾਂ ਚੋਂ, ਬਾਣੀ ਚੋਂ ਸਵਾਦ ਨਹੀਂ ਆਉਂਦਾ ਮਨ ਨੂੰ। ਪਰ ਜੇ ਮਨ ਮੁੜ ਆਵੇ, ਜੇ ਮਨ ਨੂੰ ਸਮਝ ਆ ਜੇ ਵੀ ਮੈਂ ਵੀ ਪਰਮਾਤਮਾ ਤੇਰਾ ਹੀ ਹਾਂ, ਫਿਰ ਮਨ ਪੱਕੇ ਤਰ੍ਹਾਂ ਪਰਮਾਤਮਾ ਵਾਲੇ ਪਾਸੇ ਵੀ ਜੁੜ ਜਾਂਦਾ ਜੇ ਸਮਝ ਆ ਜੇ। ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੇ ਮਨ ਵੀ ਪਛਾਣ ਲਵੇ ਮੈਂ ਵੀ ਉਸੇ ਦਾ ਸਰੂਪ ਹਾਂ ਜਿਹਨੇ ਸਰੀਰ ਸਾਜਿਆ, ਜੇ ਮਨ ਮੁੜ ਆਵੇ ਕਿ ਕਹਿੰਦੇ ਬਹੁਤ ਚੰਗੀ ਗੱਲ ਬਣ ਜਾਂਦੀ ਹੈ। ਪਰ ਮਨ ਕਹਿੰਦੇ ਇਸ ਸੰਸਾਰ ਵਿੱਚ, ਇਸ ਬਹੁਤ ਸੰਘਣੇ ਜੰਗਲ ਵਿੱਚ, ਭਿਆਨਕ ਜੰਗਲ, ਸੰਘਣੇ ਜੰਗਲ ਵਿੱਚ, ਇੰਨਾ ਸੰਘਣਾ ਜੰਗਲ ਹੈ, ਕਹਿੰਦੇ ਇੱਥੇ ਮਨੁੱਖ ਦਾ ਮਨ ਹੀ ਮਨੁੱਖ ਨੂੰ ਲੁੱਟੀ ਜਾ ਰਿਹਾ, ਮਨੁੱਖ ਦਾ ਮਨ ਹੀ ਮਨੁੱਖ ਨੂੰ ਮਾੜੇ ਪਾਸੇ ਤੋਰ ਰਿਹਾ। ਕਹਿੰਦੇ ਭਾਈ ਸੂਰਜ ਭਾਵ ਸਮਾਂ ਹਰ ਵੇਲੇ ਇਸ ਦੀ ਉਮਰ ਨੂੰ ਮੁਕਾਈ ਜਾ ਰਿਹਾ ਹੈ, ਕਿਉਂਕਿ ਸਮਾਂ ਉਮਰ ਨੂੰ ਖਾਈ ਜਾ ਰਿਹਾ ਹੈ। ਸਮੇਂ ਮੁਤਾਬਕ ਉਮਰ ਘਟਦੀ ਜਾ ਰਹੀ ਹੈ, ਪਰ ਮਨ ਕਹਿੰਦੇ ਇਸ ਤਨ ਨੂੰ ਹੀ ਦੁਖੀ ਕਰਨ ਲੱਗਿਆ ਹੋਇਆ। ਬਨ ਘੋਰ ਹੇ ਗ੍ਰਹਿ ਮੁਸਤ ਮਨ ਚੋਰ। ਕਹਿੰਦੇ ਇਸ ਸਰੀਰ ਗ੍ਰਹਿ ਨੂੰ ਮਨ ਚੋਰ ਬਣ ਕੇ ਹੀ ਮੁਸਤ ਭਾਵ ਲੁੱਟੀ ਜਾ ਰਿਹਾ, ਠੱਗੀ ਜਾ ਰਿਹਾ। ਹੇ ਦਿਨ ਕਰੋ ਅਨ ਦਿਨ ਖਾਤ। ਅਨ ਦਿਨ ਭਾਵ ਉਮਰ ਬਤੀਤ ਹੋਈ ਜਾ ਰਹੀ ਹੈ, ਸਮਾਂ ਹਰ ਵੇਲੇ ਘਟਦਾ ਜਾ ਰਿਹਾ ਹੈ, ਮੁੱਕਦਾ ਜਾ ਰਿਹਾ ਹੈ। ਕਹਿੰਦੇ ਹੇ ਭਾਈ, ਆਪਾਂ ਗੁਜ਼ਰਦੇ ਜਾ ਰਹੇ ਹਾਂ, ਮੌਤ ਦੇ ਨੇੜੇ ਹੁੰਦੇ ਜਾ ਰਹੇ ਹਾਂ, ਹਰੇਕ ਦਿਨ ਘਟਦਾ ਜਾ ਰਿਹਾ ਹੈ। ਕਹਿੰਦੇ ਮਨੁੱਖ ਦੀ ਉਮਰ ਨੂੰ ਇੱਕ ਇੱਕ ਦਿਨ ਖਾ ਰਿਹਾ ਹੈ। ਇੱਕ ਦਿਨ ਲੰਘ ਗਿਆ, ਸਮਝ ਲਓ ਮਨੁੱਖ ਦੀ ਇੱਕ ਦਿਨ ਦੀ ਉਮਰ ਇੱਕ ਦਿਨ ਨੇ ਖਤਮ ਕਰ ਲਈ। ਕਹਿੰਦੇ ਪਰਮਾਤਮਾ ਦੇ ਸਹਾਰੇ ਤੋਂ ਬਿਨਾਂ, ਪਰਮਾਤਮਾ ਦੀ ਸਿੱਖਿਆ ਤੋਂ ਬਿਨਾਂ ਮਨੁੱਖ ਦੀ ਉਮਰ ਹੈ ਜਿਹੜੀ ਇੱਕ ਇੱਕ ਦਿਨ ਇਸ ਤਰੀਕੇ ਦੇ ਨਾਲ ਬੇਅਰਥ ਹੀ ਜਾਈ ਰਿਹਾ, ਬੇਅਰਥ ਹੀ ਜਾ ਰਿਹਾ। ਮਾਇਆ ਵਿੱਚ, ਮੋਹ ਵਿੱਚ ਫਸ ਕੇ, ਮਨ ਮਗਰ ਲੱਗ ਕੇ ਮਨ ਨੂੰ ਆਪਣੇ ਕੀਮਤੀ ਸਵਾਸ ਲੁੱਟਣ ਵਾਸਤੇ ਲਾ ਲਿਆ ਸੀ। ਮਨ ਚੋਰ ਕਿਉਂ ਕਿਹਾ? ਕਿਉਂਕਿ ਸਾਡੇ ਇੱਕ ਇੱਕ ਸਵਾਸ ਨੂੰ ਖਤਮ ਕਰ ਰਿਹਾ ਮਨ, ਅਜਾਈਂ ਗਵਾ ਰਿਹਾ, ਅਜਾਈਂ ਖਰਚ ਰਿਹਾ। ਆਪਣਾ ਕੋਈ ਬੱਚਾ ਆਪਣੇ ਘਰ ਦੇ ਪੈਸੇ ਚੱਕ ਚੱਕ ਕੇ ਕਿਸੇ ਬੇਕਾਰ ਚੀਜ਼ਾਂ ਤੇ ਖਰਚੀ ਜਾਵੇ, ਇੱਕ ਦਿਨ ਕੀ ਆਵੇਗਾ, ਸਾਰਾ ਘਰ ਖਾਲੀ ਕਰ ਦੇਵੇਗਾ, ਫਿਰ ਪਛਤਾਵਾਂਗੇ। ਕਹਿੰਦੇ ਇਸੇ ਤਰ੍ਹਾਂ ਹੀ ਮਨ ਸਾਡਾ ਜਿਹੜਾ ਚੋਰ ਬਣਿਆ ਹੋਇਆ ਹੈ, ਇੱਕ ਇੱਕ ਸਵਾਸ ਸਾਡਾ ਚੱਕ ਚੱਕ ਕੇ ਇੱਕ ਇੱਕ ਦਿਨ ਸਾਡਾ ਬਰਬਾਦੀ ਵਾਲੇ ਪਾਸੇ ਖਤਮ ਕਰਾਈ ਜਾ ਰਿਹਾ ਹੈ। ਕਹਿੰਦੇ ਉਹੀ ਲੁੱਟੀ ਜਾ ਰਿਹਾ ਹੈ। ਦਿਨ ਖਾਤ ਜਾਤ ਬਿਹਾਤ, ਪ੍ਰਭੂ ਬਿਨ ਮਿਲੋ ਪ੍ਰਭੂ ਕਰਨਾ ਪਤੇ। ਕਹਿੰਦੇ ਹੇ ਪਰਮਾਤਮਾ, ਤੂੰ ਸਾਰਿਆਂ ਤੇ ਤਰਸ ਕਰਨ ਵਾਲਾ ਹੈ, ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਸਾਰਿਆਂ ਨੂੰ ਸੋਝੀ ਦੇਣ ਵਾਲਾ ਹੈ। ਕਸੂਰ ਤੇਰਾ ਨਹੀਂ, ਕਸੂਰ ਸਾਡਾ ਹੀ ਆ। ਅਸੀਂ ਤੇਤੋਂ ਦੂਰ ਹੋਏ ਹਾਂ, ਤੂੰ ਤਾਂ ਸਦਾ ਸਾਡੇ ਨਾਲ ਆ। ਜਿਹੜੇ ਤੈਨੂੰ ਕਦੇ ਚੇਤੇ ਵੀ ਨਹੀਂ ਕਰਦੇ, ਕਦੇ ਯਾਦ ਵੀ ਨਹੀਂ ਕਰਦੇ, ਮਨਮੱਤ ਮਨ ਮੂਰਖ ਬਣੇ ਹੋਏ ਨੇ, ਤੂੰ ਉਹਨਾਂ ਦੇ ਵੀ ਨਾਲ ਆ। ਕਿਉਂਕਿ ਜਿੰਨਾ ਚਿਰ ਤੂੰ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਸਮਾਂ ਦਿੱਤਾ ਹੈ, ਤੂੰ ਉਹਨਾਂ ਤੋਂ ਦੂਰ ਨਹੀਂ ਹੁੰਦਾ। ਓਨਾ ਚਿਰ ਤੂੰ ਉਹਨਾਂ ਦੇ ਵੀ ਨਾਲ ਆ। ਭਾਵੇਂ ਉਹ ਤੈਨੂੰ ਬੁਰਾ ਆਖਦੇ ਨੇ, ਤੈਨੂੰ ਕਿਤੇ ਦੂਰ ਸਮਝਦੇ ਨੇ, ਫਿਰ ਵੀ ਤੂੰ ਨਾਲ ਆ। ਤੂੰ ਜਿੰਨਾ ਸਮਾਂ ਦਿੱਤਾ, ਉਦੋਂ ਪਹਿਲਾਂ ਉਹਨਾਂ ਨੂੰ ਫਿਰ ਵੀ ਨਹੀਂ ਲੈ ਜਾਂਦਾ ਵੀ ਹੋ ਸਕਦਾ ਇਹਨਾਂ ਨੂੰ ਕਿਤੇ ਸਮਝ ਆ ਜੇ।
ਕਹਿੰਦੇ, ਹੇ ਪਰਮਾਤਮਾ, ਤਰਸ ਸਰੂਪ ਹੈ ਤੂੰ, ਮੇਰੇ ਤੇ ਵੀ ਤਰਸ ਕਰ, ਮੈਨੂੰ ਵੀ ਮਿਲ। ਕਹਿੰਦੇ, ਹੇ ਭਾਈ, ਜੰਮਣ ਮਰਨ ਦੇ ਅਨੇਕਾਂ ਗੇੜ ਲੰਘ ਗਏ ਨੇ, ਪਰ ਪਿਆਰੇ ਪਰਮਾਤਮਾ ਦੀ ਸੰਗਤ ਤੋਂ ਬਿਨਾਂ ਕਹਿੰਦੇ ਮੇਰਾ ਕੋਈ ਚੰਗਾ ਹਾਲ ਨਹੀਂ ਬਣਿਆ। ਪਤਾ ਨਹੀਂ ਕਿੰਨੇ ਜ਼ਿੰਦਗੀ ਦੇ ਕਿੰਨੀਆਂ ਜੂਨਾਂ ਦਾ ਸਮਾਂ ਲੰਘ ਚੁੱਕਿਆ ਹੈ। ਕਹਿੰਦੇ ਹੁਣ ਆਖਰੀ ਸਮਾਂ ਮਿਲਿਆ ਸੀ ਮਨੁੱਖਾ ਜਨਮ ਦਾ, ਇਹ ਵੀ ਸਾਡੇ ਮਨ ਨੇ ਉਸ ਮਾਲਕ ਤੋਂ ਸਾਨੂੰ ਦੂਰ ਕਰੀ ਰੱਖਿਆ। ਉਸ ਮਾਇਆ ਦੇ ਮੋਹ ਨੇ ਸਾਡੇ ਵਿਚਾਲੇ ਕੰਧ ਬਣ ਕੇ ਖੜਨ ਦਾ ਕੰਮ ਕੀਤਾ। ਸਾਨੂੰ ਉਸ ਮਾਲਕ ਨਾਲ ਇਸ ਮਨੁੱਖਾ ਜੀਵਨ ਵਿੱਚ ਵੀ ਇਕੱਠੇ ਨਹੀਂ ਹੋਣ ਦਿੱਤਾ। ਕਹਿੰਦੇ, ਭਾਈ, ਦਿਨ ਖਾਤ ਜਾਤ ਬਿਹਾਤ ਪ੍ਰਭੂ ਬਿਨ ਮਿਲੋ ਕਰ ਨਾ ਪਤੇ। ਕਹਿੰਦੇ ਸਾਰੀ ਉਮਰ ਸਾਰਾ ਸਮਾਂ ਗੁਜ਼ਾਰ ਦਿੱਤਾ, ਦਿਨ ਮਨੁੱਖ ਦੀ ਜਿਹੜਾ ਦਿਨ ਸੀ ਮਨੁੱਖ ਦੀ ਉਮਰ ਨੂੰ ਸਦਾ ਖਾਈ ਜਾ ਰਿਹਾ ਹੈ। ਪਰਮਾਤਮਾ ਤੋਂ ਬਿਨਾਂ ਮਨੁੱਖ ਦੀ ਉਮਰ ਬੇਅਰਥ ਜਾਂਦੀ ਜਾ ਰਹੀ ਹੈ। ਗੁਰੂ ਜੀ ਕਹਿੰਦੇ, ਹੇ ਪਰਮਾਤਮਾ, ਤੂੰ ਤਰਸ ਸਰੂਪ ਹੈ, ਹਰੇਕ ਤੇ ਤਰਸ ਕਰਨ ਵਾਲਾ ਹੈ, ਤੂੰ ਦਿਆਲੂ ਹੈ। ਕਹਿੰਦੇ ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਮਿਲ। ਜੰਮਣ ਮਰਨ ਦੇ ਗੇੜ ਮੇਰੇ ਸਾਰੇ ਪਤਾ ਨਹੀਂ ਕਿੰਨੇ ਲੰਘ ਗਏ, ਪਰ ਪਿਆਰੇ ਪਰਮਾਤਮਾ ਦੀ ਸੰਗਤ ਤੋਂ ਬਿਨਾਂ ਕਹਿੰਦੇ ਮੇਰਾ ਕੋਈ ਵੀ ਸਮਾਂ ਚੰਗਾ ਨਹੀਂ ਲੰਘਿਆ। ਜਨਮ ਮਰਨ ਅਨੇਕ ਬੀਤੇ, ਪ੍ਰੈ ਸੰਗ ਬਿਨ ਕਸ ਨਾ ਗਤੇ। ਪਿਆਰੇ ਦੇ ਸੰਗ ਤੋਂ ਬਿਨਾਂ ਕਿੰਨੇ ਜਨਮ ਕਹਿੰਦੇ ਵਿਅਰਥ ਚਲੇ ਗਏ। ਕੁੱਲ ਰੂਪ ਧੂਪ ਗਿਆਨਹੀਨੀ, ਤੁਝ ਬਿਨਾ ਮੋਹ ਕਬਨ ਮਾਤ। ਕਰ ਜੋੜ ਨਾਨਕ ਸਰਨ ਆਇਓ, ਪ੍ਰੈਨਾਥ ਨਰ ਹਰ ਕਰੋ ਗਾਤ। ਕੁੱਲ ਰੂਪ ਧੂਪ ਗਿਆਨਹੀਨੀ, ਧੂਪ ਸੁਗੰਧੀ ਨੂੰ ਆਖਿਆ ਜਾਂਦਾ ਹੈ। ਗਿਆਨਹੀਨੀ ਗਿਆਨ ਤੋਂ ਸੱਖਣੇ ਰਹਿ ਕੇ ਕਹਿੰਦੇ, ਹੇ ਪਿਆਰੇ ਪਰਮਾਤਮਾ, ਮੇਰੀ ਕੋਈ ਚੰਗੀ ਕੁੱਲ ਨਹੀਂ, ਮੇਰਾ ਸੁੰਦਰ ਰੂਪ ਵੀ ਨਹੀਂ ਹੈ, ਮੇਰੇ ਅੰਦਰ ਕੋਈ ਗੁਣਾਂ ਦੀ ਸੁਗੰਧੀ ਵੀ ਨਹੀਂ ਹੈ, ਕਿਉਂਕਿ ਮੈਂ ਗੁਣ ਵੀ ਇਕੱਠੇ ਨਹੀਂ ਕੀਤੇ। ਮੇਰੀ ਕੋਈ ਕੁੱਲ ਵੀ ਚੰਗੀ ਨਹੀਂ। ਭਾਵ ਕੁੱਲ ਦਾ ਅਰਥ ਹੈ ਉੱਚੀ ਕੁੱਲ ਵਾਲੇ। ਅੱਗੇ ਬ੍ਰਾਹਮਣ ਕਹਿੰਦੇ ਸੀ ਅਸੀਂ ਬਹੁਤ ਚੰਗੇ ਹਾਂ ਕਿਉਂਕਿ ਸਾਡੀ ਕੁੱਲ ਉੱਚੀ ਹੈ। ਬ੍ਰਾਹਮਣ ਤੋਂ ਬਿਨਾਂ ਸਾਰਿਆਂ ਨੂੰ ਨੀਚ ਕੁੱਲ ਵਾਲੇ ਆਖਿਆ ਜਾਂਦਾ ਸੀ। ਤੇ ਗੁਰੂ ਜੀ ਵੀ ਕਹਿੰਦੇ, ਪਰਮਾਤਮਾ ਮੈਂ ਵੀ ਸੋਢੀ ਕੁੱਲ ਵਾਲਾ ਹਾਂ, ਮੇਰੀ ਕੁੱਲ ਵੀ ਵੱਡੀ ਨਹੀਂ, ਮੇਰਾ ਰੂਪ ਵੀ ਬੜਾ ਚੰਗਾ ਨਹੀਂ, ਮੇਰੇ ਅੰਦਰੋਂ ਧੂਪ ਭਾਵ ਮੇਰੇ ਅੰਦਰੋਂ ਕਿਸੇ ਗੁਣਾਂ ਦੀ ਸੁਗੰਧੀ ਵੀ ਨਹੀਂ ਆਉਂਦੀ, ਮੇਰੇ ਅੰਦਰ ਵਾਲੇ ਗੁਣ ਵੀ ਚੰਗੇ ਨਹੀਂ ਹਨ। ਗਿਆਨਹੀਨੀ, ਮੇਰੇ ਕੋਲੇ ਗਿਆਨ ਵੀ ਨਹੀਂ ਹੈ, ਚੰਗੀ ਮੱਤ ਵੀ ਨਹੀਂ ਹੈ। ਤੁਝ ਬਿਨਾ ਮੋ ਕਵਨ ਮਾਤ। ਕਹਿੰਦੇ ਪਰਮਾਤਮਾ ਤੇਤੋਂ ਬਿਨਾਂ ਹੋਰ ਕੌਣ ਹੈ ਜੋ ਕੋਈ ਸਾਡੀ ਰੱਖਿਆ ਕਰੇ? ਤੇਤੋਂ ਬਿਨਾਂ ਮੇਰਾ ਹੋਰ ਕੋਈ ਰਾਖਾ ਨਹੀਂ ਹੈ। ਤੂੰ ਹੀ ਮੇਰੀ ਰੱਖਿਆ ਕਰਨ ਦੇ ਸਮਰੱਥ ਹੈ। ਤੇਰਾ ਸੇਵਕ ਨਾਨਕ ਦੋਵੇਂ ਹੱਥ ਜੋੜ ਕੇ ਤੇਰੀ ਸ਼ਰਨ ਆਇਆ ਹੈ। ਹੇ ਪਿਆਰੇ, ਹੇ ਨਾਥ, ਹੇ ਪਰਮਾਤਮਾ, ਮੇਰੀ ਆਤਮਿਕ ਅਵਸਥਾ ਉੱਚੀ ਕਰ ਦੇ, ਮੈਨੂੰ ਜੀਵਨ ਜਿਉਣ ਦਾ ਤਰੀਕਾ ਆ ਜੇ। ਪਤਾ ਨਹੀਂ ਕਿੰਨਾ ਸਮਾਂ ਪਹਿਲਾਂ ਲੰਘ ਗਿਆ ਤੇਤੋਂ ਬਿਨਾਂ। ਕਰ ਜੋੜ ਨਾਨਕ ਸਰਨ ਆਇਓ, ਪ੍ਰੈ ਨਾਥ ਨਰਹਰ ਕਰੋ ਗਾਤ। ਕਰੋ ਗਾਤ ਭਾਵ ਕਿ ਮੇਰੀ ਵੀ ਗਤੀ ਕਰ ਦੇ, ਮੈਨੂੰ ਵੀ ਆਪਣਾ ਬਣਾ ਲਾ। ਮੈਂ ਬਹੁਤ ਜਨਮ ਤੇਤੋਂ ਦੂਰ ਹੋ ਕੇ ਕਿੰਨੇ ਜਨਮ ਜਿਉਂ ਜਿਉਂ ਕੇ ਲੰਘਾ ਲਏ ਨੇ। ਸੋ ਸਮਾਂ ਅਰਦਾਸਾਂ ਦਾ ਹੋ ਗਿਆ। ਗੁਰੂ ਅਰਜਨ ਦੇਵ ਜੀ ਨੇ ਆਪਣੇ ਸ਼ਬਦਾਂ ਰਾਹੀਂ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਨਾ ਕੁਝ ਫਿਰ ਵੀ ਥੋੜ੍ਹੀਆਂ ਬਹੁਤੀਆਂ ਗੱਲਾਂ ਆਪਾਂ ਪੱਲੇ ਬੰਨ੍ਹੀਏ, ਜਿੰਨੀਆਂ ਕੁ ਯਾਦ ਰਹਿੰਦੀਆਂ ਨੇ, ਕਿਉਂਕਿ ਉਸ ਮਾਲਕ ਕੋਲੋਂ ਬਹੁਤ ਕੁਝ ਲੁਕੋ ਲੁਕੋ ਕੇ ਅਸੀਂ ਵੀ ਕਰ ਰਹੇ ਹਾਂ, ਸਾਰੇ ਕਰ ਰਹੇ ਹਾਂ। ਦਿਨ ਰਾਤ ਕਮਾਈੜਿਓ ਸੋ ਆਇਓ ਮਾਥੈ। ਕਹਿੰਦੇ ਜੋ ਕੁਛ ਦਿਨ ਰਾਤ ਕਰ ਰਿਹਾ ਉਹਦੇ ਨਾਲ ਹੀ ਤੇਰੇ ਮੱਥੇ ਦੇ ਭਾਗ ਲਿਖੇ ਜਾ ਰਹੇ ਨੇ। ਉਹ ਤੇਰਾ ਲੇਖਾ ਤੇਰੇ ਤੇ ਲਿਖਿਆ ਜਾ ਰਿਹਾ, ਤੇਰੀ ਮੂਵੀ ਬਣ ਰਹੀ ਹੈ, ਸਾਰਾ ਕੁਝ ਤੇਰਾ ਦੇਖਿਆ ਜਾ ਰਿਹਾ। ਜਿਸ ਪਾਸ ਲੁਕਾਇੰਦੜਿਓ ਸੋ ਵੇਖੀ ਸਾਥ ਹੈ। ਜਦੋਂ ਲੁਕ ਲੁਕ ਕੇ ਕਰਦਾ, ਕਹਿੰਦੇ ਤੇਰੇ ਨਾਲ ਸਦਾ ਅੰਗ ਸੰਗ ਹੈ ਵੇਖਣ ਵਾਲਾ। ਸੰਗ ਦੇਖੇ ਕਰਨ ਹਾਰਾ ਕਾਇ ਪਾਪ ਕਮਾਈਐ। ਕਹਿੰਦੇ ਫਿਰ ਕਿਉਂ ਪਾਪ ਕਮਾਈ ਜਾ ਰਿਹਾ ਜਦੋਂ ਉਹ ਦੇਖਣ ਵਾਲਾ, ਤੈਨੂੰ ਸਜ਼ਾ ਦੇਣ ਵਾਲਾ ਸਦਾ ਤੇਰੇ ਨਾਲ ਆ। ਸਮਝਾ ਆਪਦੇ ਮਨ ਨੂੰ, ਇਹੀ ਤੈਨੂੰ ਲੁੱਟੀ ਜਾ ਰਿਹਾ, ਇਹੀ ਤੇਰਾ ਸਮਾਂ ਖਰਾਬ ਕਰ ਰਿਹਾ। ਬਚ ਮਾਇਆ ਦੇ ਮੋਹ ਤੋਂ, ਇਹ ਢਾਹ ਕੰਧ ਨੂੰ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ 'ਚ ਸਭ ਤੋਂ ਪਹਿਲਾਂ ਇਹੀ ਗੱਲ ਲਿਖੀ ਹੈ ਕਿ ਕੂੜੈ ਤੁੱਟੈ ਪਾਲ। ਕੂੜ ਦੀ ਕੰਧ, ਝੂਠ ਦੀ ਕੰਧ ਜਿਹੜੀ ਆਤਮਾ ਤੇ ਪਰਮਾਤਮਾ ਵਿਚਾਲੇ ਬਣੀ ਹੈ, ਕਿਵੇਂ ਤੋੜੀਏ? ਅੱਗੇ ਗੁਰੂ ਜੀ ਨੇ ਸਾਰੀ ਬਾਣੀ ਇਸ ਕੰਧ ਨੂੰ ਤੋੜਨ ਵਾਸਤੇ ਲਿਖੀ ਹੋਈ ਹੈ। ਇਸ ਕੰਧ ਨੂੰ ਤੋੜ ਕੇ ਉਸ ਮਾਲਕ ਦੇ ਹੁਕਮ ਵਿੱਚ ਕਿਵੇਂ ਜੀਵਨ ਜਿਉ ਕੇ ਸਫਲ ਕਰਨਾ, ਸਾਰੀ ਬਾਣੀ ਇਹੀ ਕੁਝ ਸਮਝਾ ਰਹੀ ਹੈ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਮੰਨ ਲੈਂਦੇ ਨੇ, ਆਪਣਾ ਜੀਵਨ ਸਵਾਰ ਲੈਂਦੇ ਨੇ। ਕਰੀਏ ਬੇਨਤੀ ਗੁਰੂ ਚਰਨਾਂ ਦੇ ਵਿੱਚ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਸ਼ਬਦ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭੂ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰੂ ਚਰਨੀ ਲਾਗੇ, ਬਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰੂ ਚਰਨੀ ਲਾਗੇ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।